ਰੱਬ ਦੀਆਂ ਗੱਲਾਂ ਦੀ ਕਥਾ ਕਰਦਾ ਹੈ, ਕਹਾਣੀਆਂ ਪਾਉਂਦਾ ਗੁਰੂ ਦਾ ਸ਼ਬਦ ਜਿਹੜਾ ਇੱਕ ਇੱਕ ਸ਼ਬਦ ਹੈ ਬਾਣੀ ਵਿੱਚ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ। ਤੇ ਪਾਤਸ਼ਾਹ ਕਹਿੰਦੇ ਤੂੰ ਬੈਠਿਆ ਕਰ, ਇਹਨੂੰ ਬੈਠ ਕੇ ਸੁਣਿਆ ਕਰ। ਇਹਨੂੰ ਨਾਮ ਜਪਣਾ ਕਹਿੰਦੇ ਆ ਗੁਰਮੁਖੋ। ਨਾਮ ਅਸੀਂ ਕਿਵੇਂ ਜਪੀਏ ਨਾ? ਸਤਿਗੁਰਾਂ ਦੀ ਬਾਣੀ ਨੂੰ ਪੜ੍ਹਨਾ ਤੇ ਬਾਣੀ ਦੀ ਵਿਚਾਰ ਕਰਨਾ, ਇਹਨੂੰ ਨਾਮ ਜਪਣਾ ਕਹਿੰਦੇ ਆ। ਫਿਰ ਉਹਦੇ ਮੁਤਾਬਕ ਜੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆ, ਫਿਰ ਉਹਦੇ ਮੁਤਾਬਕ ਜ਼ਿੰਦਗੀ ਨੂੰ ਜਿਉਣਾ, ਇੱਕ ਇੱਕ ਸਵਾਸ ਨਾਮ ਧਿਆਉਣਾ, ਭਾਵ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਨਾਲ ਯਾਦ ਬਣਾ ਲੈਣੀ, ਯਾਦ ਬਣੀ ਰਹਿਣੀ, ਟੁੱਟਦੀ ਨਹੀਂ ਕਿਸੇ ਟਾਈਮ, ਉਹ ਗੁਰਮੁਖ ਬਣ ਜਾਂਦਾ। ਤੇ ਮਹਾਰਾਜ ਕਹਿੰਦੇ ਸਭ ਤੇ ਊਤਮ ਹਰ ਕੀ ਕਥਾ ਨਾਮ ਸੁਨਤ। ਨਾਮ ਆ ਨਾ ਬਾਣੀ। ਤੇ ਮਹਾਰਾਜ ਕਹਿੰਦੇ ਹੁਣ ਤੂੰ ਸਭ ਤੋਂ ਵਧੀਆ ਸ੍ਰੇਸ਼ਟ ਜੇ ਕੰਮ ਕਰੇਗਾ, ਗੁਰੂ ਦਰਬਾਰ ਵਿੱਚ ਬੈਠ ਕੇ ਉਸ ਰੱਬ ਦੀਆਂ ਗੱਲਾਂ ਸੁਣੇਗਾ, ਰੱਬ ਦੀਆਂ ਗੱਲਾਂ ਕਰੇਗਾ, ਇਹ ਨਾਮ ਜਪਣਾ ਹੈ। ਤੇ ਮਹਾਰਾਜ ਕਹਿੰਦੇ ਨਾਮ ਸੁਣਤ, ਭਾਵ ਤੂੰ ਕਥਾ ਕਰਦਾ, ਕਥਾ ਸੁਣਦਾ, ਸਤਿਗੁਰ ਦੇ ਬਚਨ ਨੂੰ ਸਮਝਦਾ, ਮਹਾਰਾਜ ਕਹਿੰਦੇ ਦਰਦ ਦੁੱਖ ਲੱਥਾ। ਇਹ ਗੁਰਬਾਣੀ ਦਾ ਟੀਕਾ ਹੈ ਗੁਰਮੁਖੋ। ਇਹ ਸਾਨੂੰ ਟੀਕਾ ਲਗਾਉਣਾ ਪੈਣਾ ਹੈ, ਓਨਾ ਚਿਰ ਸਾਡੇ ਜਿਹੜੇ ਦੁੱਖ ਤੇ ਦਰਦ ਸਰੀਰ ਤੋਂ ਜਾਣਗੇ ਨਹੀਂ। ਗੁਰੂ ਦਾ ਇੱਕ ਇੱਕ ਬਚਨ ਨੂੰ ਸੰਭਾਲਣਾ ਹੈ, ਸਾਂਭ ਕੇ ਰੱਖਣਾ ਹੈ ਆਪਣੀ ਸੁਰਤ ਵਿੱਚ, ਆਪਣੇ ਹਿਰਦੇ ਵਿੱਚ। ਗੁਰੂ ਦੇ ਬਚਨ ਨੂੰ ਸਮਝਣਾ ਹੈ। ਜੇ ਨਾ ਨਾ ਸਮਝੇ ਗੁਰਮੁਖੋ, ਇੱਕ ਇੱਕ ਜਿਹੜਾ ਸਵਾਸ ਹੈ ਸਾਡਾ ਬੇਅਰਥ ਜਾ ਰਿਹਾ ਹੈ। ਗੁਰੂ ਦੀ ਬਾਣੀ ਤੋਂ ਬਿਨਾਂ ਇਹ ਜਿਹੜਾ ਸਾਡਾ ਕੀਮਤੀ ਸਵਾਸ ਹੈ ਨਾ ਇੱਕ ਇੱਕ, ਇਹ ਅਨਮੁੱਲਾ ਹੈ, ਇਹਦਾ ਕੋਈ ਮੁੱਲ ਨਹੀਂ, ਇਹ ਬੇਅਰਥ ਚਲਾ ਜਾ ਰਿਹਾ ਹੈ। ਕਿਉਂ ਨਾ ਗੁਰੂ ਪਾਤਸ਼ਾਹ ਦੇ ਕਹਿਣ ਮੁਤਾਬਕ ਅਸੀਂ ਆਪਣੀ ਜ਼ਿੰਦਗੀ ਜਿਉਣਾ ਸ਼ੁਰੂ ਕਰੀਏ।